ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਬਲਾਕ ਸਾਡੇ ਨਾਲ ਮੁਕਤਸਰ ਦੀ ਟੀਮ ਹੈ ਤੇ ਵੱਖ-ਵੱਖ ਇਕਾਈਆਂ ਦੇ ਆਗੂ। ਅੱਜ ਮਸਲਾ ਸੀਗਾ ਜਿਹੜੀ ਕੋਲ ਕੰਪਨੀ ਹੈ, ਜਿਹੜੀ ਕੋਟਕਪੂਰਾ ਰੋਡ ਤੇ ਆ, ਗੋਲਡਨ ਲਾਉਨ ਜੋ ਇੱਥੇ ਕੰਪਨੀ ਹੈ ਪ੍ਰਾਈਵੇਟ, ਉਹਦਾ ਮਸਲਾ ਸੀਗਾ ਗੁੜੀ ਸੰਗਰ ਦਾ, ਪਰਮਾ ਸਿੰਘ ਦਾ। ਇਹਦਾ ਸੱਤ ਤੋਲੇ ਸੋਨਾ ਸੀਗਾ। ਜਿਹੜਾ ਕੰਪਨੀ ਨਾਲ ਮਸਲਾ ਸੀ, ਜਦੋਂ ਇਹ ਲੈਣ ਆਇਆ ਤੇ ਇੱਥੇ ਕਿਹਾ ਗਿਆ ਵੀ ਸੋਨਾ ਤੇਰਾ ਵੇਚ ਦਿੱਤਾ ਗਿਆ ਤੇ ਤੈਨੂੰ ਨਹੀਂ ਮਿਲਣਾ। ਅੱਜ ਕੰਪਨੀ ਨਾਲ ਛੇ ਤੋਲੇ ਸੋਨਾ ਇਹਦਾ ਵਾਪਸ ਜਿਹੜਾ ਦਸ ਤਰੀਕ ਨੂੰ ਬਾਅਦ ਅਸੀਂ ਕਰ ਦਿਆਂਗੇ ਤੇ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਦੇਣਾ ਗਾ। ਇੱਕ ਲੱਖ ਸੱਤਰ ਹਜ਼ਾਰ ਰੁਪਇਆ ਨੇ ਇੱਕ ਲਿਆ ਸੀਗਾ ਤੇ ਅਠਾਰਾਂ ਹਜ਼ਾਰ ਰੁਪਇਆ ਇੱਕ ਸੀ ਤੇ ਇੱਕ ਲੱਖ ਅਠਾਸੀ ਹਜ਼ਾਰ ਰੁਪਇਆ ਸੀ, ਤੇ ਉਸ ਤੋਂ ਬਾਅਦ ਡੇਢ ਰੁਪਈਏ ਦੇ ਹਿਸਾਬ ਨਾਲ ਤਿੰਨ ਲੱਖ ਤੀਹ ਹਜ਼ਾਰ ਰੁਪਏ ਚ ਸਾਡਾ ਤੈਅ ਹੋਇਆ, ਯਾਨੀ ਕਿ ਇੱਕ ਲੱਖ ਬਵੰਜਾ ਹਜ਼ਾਰ ਰੁਪਇਆ ਚਾਰ ਸਾਲ ਅੱਠ ਮਹੀਨਿਆਂ ਦਾ ਵਿਆਜ ਸਮੇਤ ਇਹ ਜਿਹੜਾ ਫੈਸਲਾ ਹੋ ਚੁੱਕਿਆ ਹੈ। ਛੇ ਤੋਲੇ ਸੋਨਾ ਦਸ ਤਰੀਕ ਨੂੰ ਇਹ ਮੰਨੇ ਹੈ, ਇੱਥੇ ਸੀਆਈਡੀ ਵੀ ਹੈ, ਤੇ ਨਹੀਂ ਫਿਰ ਅਸੀਂ ਗਿਆਰਾਂ ਬਾਰਾਂ ਤਰੀਕ ਤੋਂ ਬਾਅਦ ਇੱਥੇ ਕਹਿ ਚੱਲੇ ਆ, ਫਿਰ ਅਸੀਂ ਮੋਰਚਾ ਲਾਵਾਂਗੇ। ਤੇ ਜਿਹੜੀ ਡੀਲ ਹੋਈ ਹੈ, ਉਹਨਾਂ ਨੇ ਕੰਪਨੀ ਨੂੰ ਈਮੇਲ ਪਾ ਚੁੱਕੇ ਆ, ਤਿੰਨ ਲੱਖ ਤੀਹ ਹਜ਼ਾਰ ਰੁਪਇਆ ਅਸੀਂ ਦੇਣਾ ਤੇ ਛੇ ਤੋਲੇ ਆਪਦਾ ਸੋਨਾ ਲੈ ਲੈਣਾ। ਧੰਨਵਾਦ। ਲਿਖਤੀ ਰੂਪ ਚ ਲੈਣਾ ਅਸੀਂ ਤੇ ਅੱਜ ਸਾਡਾ ਉੱਥੇ ਰਜਿਸਟਰ ਤੇ ਨੰਬਰ ਲਏ ਗਏ ਆ, ਇਹਨਾਂ ਨੇ ਆਪਦੇ ਰਜਿਸਟਰ ਤੇ ਦਰਜ ਕੀਤਾ ਹੈ, ਲਿਖਤੀ ਰੂਪ ਚ ਸਾਡਾ ਸਮਝੌਤਾ ਹੋਇਆ।
ਹੋ ਗਿਆ।